ਇਹੀ ਹੈ ਕਿ ਬਾਕੀ ਪਿੰਡ ਦਾ ਵੀ ਬਿੱਲ ਤੇ ਸੇਵ ਹੀ ਹੋਏਗਾ।
ਹਾਂਜੀ, ਬਿਲਕੁਲ।
ਉੱਥੋਂ ਯਾਰ ਕਿ ਨਾ ਕਰੋ, ਮੁੜ ਕੇ ਸਖਤ ਕਾਰਵਾਈ ਉਹਨਾਂ ਤੇ ਵੀ ਹੋਏਗੀ, ਕੀ ਫਾਇਦਾ?
ਨਹੀਂ, ਫਿਰ ਸਾਰਿਆਂ ਨੂੰ ਪਤਾ ਜੀ ਇਸ ਗੱਲ ਤੋਂ। ਹੁਣ ਤੇ ਬੜਾ ਚੀਜ਼ ਹੈ ਜੀ, ਬੜੀ ਹਰ ਜਗ੍ਹਾ ਐਡ ਹੁੰਦੀ ਹੈ। ਵੈਸੇ ਹੋ ਨਹੀਂ ਰਿਹਾ, ਹੋ ਨਹੀਂ ਰਿਹਾ ਵੈਸੇ।
ਇੰਸੀਡੈਂਟ ਕਿੰਨੇ ਆਏ ਸਾਡੇ? ਜੀ, ਅਸੀਂ ਪਿੰਡ ਗੁਰਦਾਸ ਨੰਗਲ ਆਇਆ, ਮੇਰੇ ਨਾਲ ਅਸੀਂ ਡੀਐਸਪੀ ਸਾਹਿਬਾਨ, ਐਸਡੀਐਮ, ਮੌਕੇ ਦੇ ਸਰਪੰਚ ਸਾਹਿਬ, ਆਪਣੇ ਨੰਬਰਦਾਰ, ਸਾਡੀ ਨੋਡਲ ਅਫਸਰ ਟੀਮ, ਐਗਰੀਕਲਚਰ ਮਹਿਕਮਾ, ਸਾਰੇ ਇੱਥੇ ਨੇ। ਇਹੀ ਹੈ ਕਿ ਸਾਡੇ ਤਕਰੀਬਨ ਗੁਰਦਾਸਪੁਰ 'ਚ ਹਜੇ ਤੱਕ ਦੀ 41 ਕੇਸ ਆਇਆ, ਜਿਹਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਸੁਪਰੀਮ ਕੋਰਟ ਦੇ ਨਿਰਦੇਸ਼ ਨੇ ਕਿ ਪੋਲੂਸ਼ਨ ਦੇ ਕਰਕੇ ਸੰਬੰਧੀ ਜਿਹੜੀ ਹੈ ਪਰਾਲੀ ਨੂੰ ਅੱਗ ਨਹੀਂ ਲਾਣੀ। ਉਸ ਸੰਬੰਧੀ ਜਿਹੜੇ ਮੁਲਾਜ਼ਮ ਕੰਮ ਨਹੀਂ ਕਰ ਰਹੇ, ਅਸੀਂ ਸਖਤੀ ਦੇ ਨਾਲ ਲੈਂਦੇ ਹੋਏ ਨਾ ਸ਼ੋਕਾਜ਼ ਨੋਟਿਸ ਵੀ ਕੱਢੇ ਹੈ। ਪਲੱਸ ਜਿਹੜੇ ਵੀ ਕਿਸਾਨ, ਅਸੀਂ ਬਾਰ ਸ਼ੁਰੂ ਤੋਂ ਅਪੀਲ ਕਰਦੇ ਆ ਰਹੇ ਹਾਂ ਕਿ ਤੁਸੀਂ ਕਾਈਂਡਲੀ, ਮੇਰੀ ਬੇਨਤੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ। ਇਹਨਾਂ ਤਾਂ ਸਾਡੇ ਬੱਚਿਆਂ ਦਾ, ਸਾਡੇ ਸਾਰਿਆਂ ਦਾ ਜਾਨੀ ਮਾਲੀ ਨੁਕਸਾਨ ਹੈ, ਸਿਹਤ ਪੱਖੋਂ ਵੀ ਬਹੁਤ ਵੱਡਾ ਨੁਕਸਾਨ ਹੈ। ਫਿਰ ਵੀ ਜੇ ਕੋਈ ਸ਼ਰਾਰਤੀ ਅੰਸ਼ ਨਹੀਂ ਮੰਨ ਰਿਹਾ, ਉਸ ਸੰਬੰਧੀ ਅਸੀਂ FIR ਵੀ ਕੀਤੀ ਹੈ, ਰੈੱਡ ਐਂਟਰੀਆਂ, ਫਾਈਨ ਵੀ ਲਾਏ ਨੇ। ਤੇ ਮੈਂ ਇਹੀ ਕਿਸਾਨਾਂ ਵੀਰਾਂ ਨੂੰ ਅਪੀਲ ਕਰਦਾ ਕਿ ਹੁਣ ਗੁਰਦਾਸ ਨੰਗਲ ਪਿੰਡ ਦੇ ਸਰਪੰਚ ਸਾਹਿਬ ਨਾਲ ਸੀਗੇ, ਅਸੀਂ ਸਾਰਿਆਂ ਨੇ ਇਹੀ ਕੀਤਾ ਕਿ ਜਿੱਦਾਂ ਹੁਣ ਅਸੀਂ ਮੌਕੇ ਤੇ ਵੀ ਖੜੇ ਹਾਂ, ਬੜੇ ਵਧੀਆ ਤਰੀਕੇ ਦੇ ਨਾਲ ਬੇਲਿੰਗ ਕਰਾ ਕੇ ਇਹਨਾਂ ਨੇ ਰੱਖੀ ਹੈ, ਜਿਹੜੀ ਆਉਣ ਵਾਲੇ ਪਸ਼ੂਆਂ ਦੇ ਕੰਮ ਵੀ ਆ ਸਕਦੀ ਹੈ। ਤੇ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਅਸੀਂ ਇਕਜੁੱਟ ਹੋ ਕੇ ਪ੍ਰਸ਼ਾਸਨ ਦਾ ਵੀ ਆਪਣਾ ਨਾਲ ਸਹਿਯੋਗ ਦਈਏ, ਬਾਕੀ ਸਾਡੇ ਹੋਰ ਕਿਸਾਨ ਵੀਰ, ਹੋਰ ਬਾਕੀ ਕਿੱਤੇ ਦੇ ਲੋਕ ਨੇ, ਉਹਨਾਂ ਦਾ ਵੀ ਸਹਿਯੋਗ ਦਈਏ। ਪਰਾਲੀ ਨੂੰ ਅੱਗ ਲਾਉਣ ਦੇ ਨਾਲ ਬਹੁਤ ਵੱਡਾ ਨੁਕਸਾਨ ਹੈ। ਜੇ ਕੋਈ ਨਹੀਂ ਮੰਨਦਾ ਕਿਸੇ ਤਰ੍ਹਾਂ ਦਾ ਵੀ, ਕਿਉਂਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈ, ਈਵਨ ਕਿ ਸਰਕਾਰ ਪੱਖੋਂ ਵੀ ਹਦਾਇਤਾਂ, ਅਸੀਂ ਇੱਥੇ ਤੇ ਸਖਤੀ ਨਾਲ ਲਵਾਂਗੇ। ਕਿਸੇ ਤਰ੍ਹਾਂ ਦੀ ਸ਼ਰਾਰਤੀ ਅੰਸ਼ ਨੂੰ ਬਖਸ਼ਿਆ ਨਹੀਂ ਜਾਏਗਾ। ਇਸ ਕਰਕੇ ਅਸੀਂ ਰਲ ਮਿਲ ਕੇ ਜਿਹੜਾ ਆਪਣਾ ਗੁਰਦਾਸਪੁਰ ਜ਼ਿਲ੍ਹਾ ਹੈ, ਇਹਨੂੰ ਬਿਲਕੁਲ ਮੈਂ ਕਹਾਂਗਾ ਕਿ ਸਖਤੀ ਨਾਲ ਲੈਂਦੇ ਹੋਏ ਜਾਂ ਆਪਣੀ ਸਾਡੀ ਅਪੀਲ ਮੰਨਦੇ ਹੋਏ ਜਿਹੜੇ ਆ ਪਰਾਲੀ ਦੇ ਕੇਸ ਜਿਹੜੇ ਆ ਅੱਗ ਲਾਉਣ ਦੇ ਨਾ ਆਉਣ, ਅਸੀਂ ਸਾਰੇ ਰਲ ਮਿਲ ਕੇ ਇਹਨੂੰ ਜਿਹੜਾ ਹੈ ਪ੍ਰਦੂਸ਼ਣ ਮੁਕਤ ਬਣਾਈਏ। ਦੇਖੋ, ਜਿਹੜੇ ਨਾਲ ਦਾ ਪਿੰਡ ਸੀਗਾ ਕਿ ਆਪਣੇ ਜਿਸ ਤਰ੍ਹਾਂ ਸਾਨੂੰ ਪਤਾ ਲੱਗਦਾ, ਮੈਂ ਹੀ ਦੱਸਣਾ ਚਾਹਾਂਗਾ, ਸਾਡੇ ਐਸਡੀਐਮ ਸਾਹਿਬਾਨ, ਪਰਾਲੀ ਪ੍ਰੋਟੈਕਸ਼ਨ ਫੋਰਸ, ਡੀਐਸਪੀ ਸਾਹਿਬਾਨ ਨਾਲ ਨੇ, ਉਹ ਹਰ ਕੋਈ ਸਾਡਾ ਫੀਲਡ 'ਚ ਹੈ। ਸਾਡੇ ਨਾਲ ਨੋਡਲ ਅਫਸਰ, ਕਲਸਟਰ ਅਫਸਰ, ਸਾਡੇ ਤਹਿਸੀਲਦਾਰ, ਸਾਡੇ ਐਗਰੀਕਲਚਰ ਮਹਿਕਮੇ ਦੇ, ਪੁਲਿਸ, ਸਾਡੀ ਟੀਮ ਇਹ ਪਿੰਡਾਂ ਵਿੱਚ ਹੀ ਹੈ। ਇਹ ਇਹੀ ਕਾਰਨ ਹੈ ਕਿ ਲੋਕਾਂ ਨੂੰ ਸਮਝਾਉਣ ਲਈ ਡੀਸੀ ਸਾਹਿਬ ਆਪ ਇੱਥੇ ਫੀਲਡ 'ਚ ਉਤਰੇ ਨੇ, ਐਸਐਸਪੀ ਸਾਹਿਬਾਨ ਗਏ ਨੇ, ਉਹ ਆਪ ਜਾ ਰਹੇ ਨੇ। ਜਿੱਥੇ ਵੀ ਲੋਕਾਂ ਤੇ ਕੋਈ ਇਹੋ ਜਿਹੀ ਸ਼ਰਾਰਤੀ ਅੰਸ਼ ਅੱਗ ਲਾਉਂਦਾ ਹੈ, ਉਹਨੂੰ ਮੌਕੇ ਤੇ ਹੀ ਕੰਟਰੋਲ ਕੀਤਾ ਜਾਂਦਾ ਹੈ ਤਾਂ ਜੋ ਪ੍ਰਦੂਸ਼ਣ ਨਾ ਫੈਲੇ। ਐਂਡ ਦੂਸਰੀ ਗੱਲ ਅਪੀਲ ਇਹ ਹੈ ਕਿ ਸਾਡਾ ਦਫ਼ਤਰੀ ਕੰਮ ਛੱਡ ਕੇ ਅਸੀਂ ਵੀ ਕਿਸਾਨਾਂ ਲਈ ਹੀ ਪਿੰਡ ਵਿੱਚ ਕੰਮ ਕਰ ਰਹੇ ਹਾਂ। ਇਹੀ ਬਾਰ-ਬਾਰ ਸਮਝਾ ਰਹੇ ਹਾਂ ਕਿ ਅੱਗ ਨਾ ਲਾਓ। ਸਾਡੇ ਅਫਸਰ ਸਾਹਿਬਾਨ ਤੁਹਾਡੇ ਨਾਲ ਹਰ ਪੱਖੋਂ ਸਹਿਯੋਗ ਕਰਨ 'ਚ ਤੁਹਾਡੇ ਨਾਲ ਨੇ। ਬੇਲਰ ਅਸੀਂ ਦਿੱਤੇ ਹੋਏ ਆ, ਸੁਪਰ ਸੀਡਰ ਅਸੀਂ ਦਿੱਤੇ ਹੋਏ ਆ, ਕਾਲ ਸੈਂਟਰ ਕਿਸੇ ਤਰ੍ਹਾਂ ਦੇ ਵੀ ਜਿਹੜੇ ਡਿਸਟ੍ਰਿਕਟ ਲੈਵਲ ਤੇ ਸ਼ੁਰੂ ਕੀਤਾ ਗਿਆ ਕਿ ਕੋਈ ਸਹੂਲਤ ਲਈ ਅਸੀਂ 24 ਘੰਟੇ ਚੱਲ ਰਿਹਾ। ਕਿਸੇ ਨੂੰ ਕੋਈ ਵੀ ਲੋੜ ਪੈਂਦੀ ਹੈ, ਉਸੇ ਵੇਲੇ ਉਹਨਾਂ ਦੀ ਕਾਲ ਅਟੈਂਡ ਕਰਕੇ ਉਹਨਾਂ ਦਾ ਕੰਮ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਬੇਲਰ ਪ੍ਰੋਵਾਈਡ ਕੀਤੇ ਜਾ ਰਹੇ। ਜੇ ਅਸੀਂ ਇੰਨਾ ਕੁਝ ਕਰ ਰਹੇ ਹਾਂ ਤੇ ਤੁਹਾਡਾ ਵੀ ਇੱਕ ਸਾਡੇ ਨੂੰ ਸਹਿਯੋਗ ਕਰਨਾ ਜ਼ਰੂਰ ਬਣਦਾ ਹੈ। ਇਸ ਕਰਕੇ ਅਸੀਂ ਸਾਰੇ ਰਲ ਮਿਲ ਕੇ ਜਿਹੜੇ ਆ ਇਹ ਕੇਸ ਬਿਲਕੁਲ ਨਾ ਗੁਰਦਾਸਪੁਰ ਜ਼ਿਲ੍ਹੇ ਚ ਆਉਣ।
ਸਰ, ਇਹਦੇ ਲਈ ਕੋਈ ਹੈਲਪਲਾਈਨ ਨੰਬਰ ਵੀ ਦਿੱਤੇ ਗਏ, ਜਿਸ ਤਰ੍ਹਾਂ ਕੋਈ ਅੱਗ ਲਗਾਉਂਦਾ ਜੇ ਸਿੱਧੇ ਤੁਹਾਨੂੰ ਕਾਲ ਕਰ ਸਕੇ ਜੀ?
ਜੀ ਬਿਲਕੁਲ ਜੀ, ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਅਸੀਂ ਹੈਲਪਲਾਈਨ ਨੰਬਰ ਸ਼ੁਰੂ ਕੀਤਾ ਹੋਇਆ, ਉਸ ਸੰਬੰਧੀ ਅਸੀਂ ਆਪਣੇ ਡੀਪੀਆਰਓ ਰਾਹੀਂ ਤੁਹਾਡੇ ਪੱਤਰਕਾਰ ਵੀਰਾਂ ਨਾਲ ਵੀ ਸਾਂਝਾ ਕਰ ਦਵਾਂਗੇ ਹੁਣ ਜਿਹੜਾ ਨੰਬਰ ਹੈ ਉਹ ਹੈ 01874266376। ਕੋਈ ਵੀ ਕਿਸਾਨ ਵੀਰ, ਕਿਸੇ ਨੂੰ ਬੇਲਰ ਦੀ ਜ਼ਰੂਰਤ ਹੈ, ਸੁਪਰ ਸੀਡਰ ਦੀ ਜ਼ਰੂਰਤ ਹੈ, ਤੁਸੀਂ ਇੱਥੇ ਕਾਲ ਕਰੋ। ਅਸੀਂ ਉਸ ਸੰਬੰਧੀ ਉਸ ਦੇ ਕਲਸਟਰ ਅਫਸਰ, ਨੋਡਲ ਅਫਸਰ, ਬੇਲਰ ਵਾਲਾ, ਮਸ਼ੀਨ ਵਾਲੇ ਨੂੰ ਉਸੇ ਵੇਲੇ ਕਾਲ ਕਰਕੇ ਉਹ ਜਗ੍ਹਾ ਤੇ ਪ੍ਰੋਵਾਈਡ ਕਰਾਂਗੇ ਜਿੱਥੇ ਤੁਸੀਂ ਲੋਕੇਸ਼ਨ ਭੇਜਦੇ ਹੋ। ਇਸ ਕਰਕੇ ਤੁਸੀਂ ਇਹਦਾ ਪੂਰਾ ਆਪਣਾ ਲਾਹਾ ਲਓ। ਕਈ ਵਾਰੀ ਕਈਆਂ ਕਿਸਾਨ ਵੀਰਾਂ ਤੋਂ ਆਉਂਦੀ ਹੈ ਕਿ ਇੱਥੇ ਮੌਕੇ ਤੇ ਕੋਈ ਅਫਸਰ ਸਾਹਿਬਾਨ ਨਹੀਂ, ਅਸੀਂ ਕਿਹਦੇ ਨਾਲ ਟਾਈ ਅਪ ਕਰੀਏ, ਕਿਹਨੂੰ ਕਾਲ ਕਰੀਏ। ਇਹ ਨੰਬਰ ਅਸੀਂ ਟੋਲ ਫ੍ਰੀ ਤੁਹਾਡੇ ਲਈ ਸ਼ੁਰੂ ਕੀਤਾ ਹੈ। ਤੁਸੀਂ ਆਪਣੀ ਇੱਥੇ ਗੱਲਬਾਤ ਰੱਖ ਕੇ ਜਿਹੜੀ ਚੀਜ਼ ਦੀ ਲੋੜ ਹੈ ਸਾਡੇ ਕੋਲ ਲਓ, ਬਟ ਇਹ ਇਨਸ਼ੋਰ ਕਰਾਓ ਕਿ ਅੱਗ ਕਿਸੇ ਤਰ੍ਹਾਂ ਦੀ ਨਾ ਲੱਗੇ।